ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਕਾਂਗਰਸ ਨੇ ਪੰਜਾਬ 'ਚ ਕੀਤਾ, ਉਹਨੂੰ ਵੀ ਅਸੀਂ ਠੀਕ ਕਰਨ ਦਾ ਕੰਮ ਕਰ ਰਹੇ ਹਾਂ। ਅਸੀਂ ਤਾਂ ਜਿਹੜਾ ਟੋਏ ਪੰਜਾਬ ਨੂੰ ਬਰਬਾਦ ਕਰਨ ਦੇ ਲਈ ਇਹਨਾਂ ਪਾਰਟੀਆਂ ਨੇ ਪੁੱਟੇ ਸੀ, ਉਹ ਵੀ ਅਸੀਂ ਭਰ ਰਹੇ ਹਾਂਗੇ, ਉੱਥੇ ਵੀ ਅਸੀਂ ਠੀਕ ਕਰ ਰਹੇ ਹਾਂਗੇ। ਹੁਣ ਇਸੇ ਗੱਲ ਕਰਕੇ ਕਿ ਗੈਰ ਕਾਨੂੰਨੀ ਕਲੋਨੀਆਂ ਜਨਮ ਨਾ ਲੈਣ ਔਰ ਭੋਲੇ ਭਾਲੇ ਕਿਸਾਨ ਠੱਗੀ ਦਾ ਸ਼ਿਕਾਰ ਨਾ ਹੋਣ, ਉਸ ਨੂੰ ਦੇਖਦੇ ਹੋਏ ਅਸੀਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਲੈ ਕੇ ਆਏ ਹਾਂਗੇ, ਤਾਂ ਕਿ ਕਿਸਾਨ 10 ਏਕੜ ਆ, 15 ਏਕੜ ਆ, 20 ਏਕੜ ਆ, ਜਿੰਨੀ ਵੀ ਉਹਦੀ ਜ਼ਮੀਨ ਆ, ਜੇ ਉਹ ਚਾਹੁੰਦਾ ਗਾ ਕਿ ਮੈਂ ਲੁਧਿਆਣੇ ਦੇ ਸ਼ਹਿਰ ਦੇ ਪਾਸੇ ਸਰਕਾਰ ਦੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਆਈ ਆ, ਉਹਦੇ ਵਿੱਚ ਆਪਣੀ ਲੈਂਡ ਸਬਮਿਟ ਕਰਦਾ ਗਾ, ਆਪਣੀ ਲੈਂਡ ਦੇਣੀ ਚਾਹੁੰਦਾ ਗਾ, ਉਹ ਇੱਕ ਪ੍ਰਕਿਰਿਆ ਦੇ ਤਹਿਤ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆਪਣੀ ਜਿਹੜੀ ਆ ਫਰਦ ਦੇਊਗਾ, ਆਪਣਾ ਕੰਸੈਂਟ ਦੇਊਗਾ, ਆਪਣੀ ਸਹਿਮਤੀ ਦੇਊਗਾ ਔਰ ਉਸ ਤੋਂ ਬਾਅਦ ਜਾ ਕੇ ਸਰਕਾਰ ਜਿਹੜੀ ਆ ਉਸ ਲੈਂਡ ਨੂੰ ਡਿਵੈਲਪ ਕਰਕੇ, ਉਸ ਜ਼ਮੀਨ ਨੂੰ ਡਿਵੈਲਪ ਕਰਕੇ ਮਾਰਕੀਟ ਦੇ ਅੰਦਰ ਸੇਲ ਕਰੂਗੀ। ਔਰ ਉਸ ਜਦੋਂ ਮਾਰਕੀਟ 'ਚ ਅਸੀਂ ਜਦੋਂ ਡਿਵੈਲਪ ਕਰਾਂਗੇ, ਜਦੋਂ ਉਸ ਦੇ ਅੰਦਰ ਸੀਵਰੇਜ ਦਾ ਪ੍ਰਬੰਧ ਕਰਾਂਗੇ ਉਸ ਜ਼ਮੀਨ ਦੇ ਉੱਤੇ, ਜਦੋਂ ਉੱਥੇ ਲਾਈਟਾਂ ਦਾ ਪ੍ਰਬੰਧ ਕਰਾਂਗੇ, ਜਦੋਂ ਉੱਥੇ ਸੜਕਾਂ ਦਾ ਪ੍ਰਬੰਧ ਕਰਾਂਗੇ, ਜਦੋਂ ਅਸੀਂ ਉੱਥੇ ਸਕੂਲ ਦੀ ਵਿਵਸਥਾ ਕਰਾਂਗੇ, ਜਦੋਂ ਅਸੀਂ ਉੱਥੇ ਪਲੇ ਗਰਾਊਂਡ ਦੀ ਵਿਵਸਥਾ ਕਰਾਂਗੇ, ਜਦੋਂ ਉੱਥੇ ਅਸੀਂ ਕਮਿਊਨਿਟੀ ਸੈਂਟਰ ਦੀ ਵਿਵਸਥਾ ਕਰਾਂਗੇ, ਜਦੋਂ ਅਸੀਂ ਉੱਥੇ ਗੁਰਦੁਆਰਾ, ਮੰਦਿਰ, ਧਾਰਮਿਕ ਸਥਾਨ ਦੀ ਵਿਵਸਥਾ ਕਰਾਂਗੇ ਔਰ ਉਸ ਤੋਂ ਬਾਅਦ ਉਹ ਜ਼ਮੀਨ ਜਿਹੜੀ ਆ ਜਨਤਾ ਦੇ ਲਈ ਖੁੱਲ੍ਹੀ ਹੋਊਗੀ, ਕੋਈ ਵੀ ਬੰਦਾ ਉਸ ਜ਼ਮੀਨ ਨੂੰ ਸਰਕਾਰ ਤੋਂ ਖਰੀਦ ਸਕਦਾ ਹੈਗਾ। ਪਰ ਨਾਲ ਦੀ ਨਾਲ ਕਿਸਾਨ ਜਿਹੜਾ ਉਹ ਭਾਈਵਾਲ ਹੋਊਗਾ। ਕਿਸਾਨ ਨੂੰ ਅਸੀਂ ਉਸ ਡਿਵੈਲਪ ਕੀਤੀ ਹੋਈ ਜ਼ਮੀਨ ਚੋਂ 1000 ਗਜ਼ ਜਿਹੜਾ, ਸਕੁਏਅਰ ਗਜ਼ ਜਿਹੜਾ ਉਹ ਦੇਵਾਂਗੇ ਹਾਊਸਿੰਗ ਦੇ ਲਈ, ਘਰ ਬਣਾਉਣ ਦੇ ਲਈ, ਔਰ 200 ਗਜ਼ ਜਿਹੜਾ ਹੈਗਾ ਉਹਦੇ ਲਈ ਕਮਰਸ਼ੀਅਲ ਹੋਊਗਾ। ਸੋ ਮੇਰਾ ਕਹਿਣ ਦਾ ਭਾਵ ਆ, ਕਿਸਾਨ ਉਸ ਡਿਵੈਲਪ ਕੀਤੀ ਹੋਈ ਜ਼ਮੀਨ ਨੂੰ ਜਿਹੜਾ ਵੇਚ ਸਕੂਗਾ ਔਰ ਉਹਦੇ ਲਈ ਉਹਨੂੰ ਕੋਈ ਵੀ ਕਿਸੇ ਵੀ ਕਿਸਮ ਦੀ ਪ੍ਰੋਬਲਮ ਨਹੀਂ ਖੜ੍ਹੀ ਹੋਊਗੀ। ਬਲਕਿ ਹੁਣ ਜੇਕਰ ਅਸੀਂ ਗੱਲ ਕਰੀਏ ਅੱਜ ਦੀ ਡੇਟ ਦੇ ਅੰਦਰ, ਜੇ ਕਿਸੇ ਵੀ ਲੈਂਡ ਦਾ ਮਾਰਕੀਟ ਰੇਟ ਮੰਨ ਲਓ 1 ਏਕੜ ਦਾ 1 ਕਰੋੜ ਰੁਪਇਆ ਹੈਗਾ, ਕਿਸੇ ਵੀ ਲੈਂਡ ਦਾ ਜ਼ਮੀਨ ਪੰਜਾਬ ਦੇ ਅੰਦਰ, ਲੁਧਿਆਣੇ ਦੇ ਵਿੱਚ ਜਿੱਥੇ ਦੀ ਗੱਲ ਸ਼ੁਰੂ ਹੋਈ ਆ, ਲੁਧਿਆਣੇ ਦੇ ਅੰਦਰ 1 ਕਰੋੜ ਰੁਪਇਆ ਏਕੜ ਕੋਈ ਮਾਰਕੀਟ ਰੇਟ ਆ, ਕੋਈ ਵੀ ਕਿਸਾਨ ਆਪਣੀ ਜ਼ਮੀਨ ਓਪਨ ਮਾਰਕੀਟ 'ਚ ਚਾਹੇ ਕਿਸਾਨ ਨੂੰ ਵੇਚਣਾ ਚਾਹੁੰਦਾ ਹੈਗਾ, ਚਾਹੇ ਕਿਸੇ ਕਮਰਸ਼ੀਅਲ ਅਦਾਰੇ ਨੂੰ ਵੇਚਣਾ ਚਾਹੁੰਦਾ ਹੈਗਾ, ਚਾਹੇ ਕਿਸੇ ਰੀਅਲ ਅਸਟੇਟ ਦੇ ਬੰਦੇ ਨੂੰ ਵੇਚਣਾ ਚਾਹੁੰਦਾ ਹੈਗਾ, ਤਾਂ ਲਗਭਗ ਜੇ ਮੰਨ ਲਓ 1 ਕਰੋੜ ਰੁਪਇਆ ਰੇਟ ਆ, ਤਾਂ ਜੇ ਅਸੀਂ ਲੈਂਡ ਐਕੁਜੀਸ਼ਨ ਕਰਾਂਗੇ, ਜੇਕਰ ਅਸੀਂ ਉਸ ਜ਼ਮੀਨ ਨੂੰ ਐਕਵਾਇਰ ਕਰਕੇ ਵੇਚਾਂਗੇ, ਘਰ ਬਣਾਉਣ ਲਈ, ਚਾਹੇ ਹਾਊਸਿੰਗ ਲਈ ਵੇਚੀਏ, ਚਾਹੇ ਇੰਡਸਟਰੀ ਲਈ ਵੇਚੀਏ ਜਾਂ ਕਿਸੇ ਹੋਰ ਪਰਪਸ ਲਈ, ਤਾਂ ਅਸੀਂ ਵੀ, ਸਟੇਟ ਵੀ ਜਿਹੜੀ ਆ ਲੈਂਡ ਐਕੁਜੀਸ਼ਨ ਪਾਲਿਸੀ ਤਹਿਤ 1 ਕਰੋੜ ਰੁਪਏ ਦੀ ਹੀ ਲੈਂਡ ਉਸ ਕਿਸਾਨ ਤੋਂ ਪਰਚੇਜ ਕਰੂਗੀ।
ਪਰ ਲੇਕਿਨ ਜਦੋਂ ਅਸੀਂ ਕਲੋਨੀਆਂ ਨੇਗੀਆਂ ਜਿਹੜੀਆਂ ਮਸ਼ਰੂਮ ਦੀ ਤਰ੍ਹਾਂ ਪੰਜਾਬ 'ਚ ਪੁਰਾਣੇ ਸਮੇਂ 'ਚ ਉੱਗੀਆਂ ਸੀਗੀਆਂ, ਅਕਾਲੀ ਦਲ ਬੀਜੇਪੀ ਦੇ ਸਮੇਂ, ਕਾਂਗਰਸ ਦੇ ਸਮੇਂ, ਉਹਨਾਂ ਦਾ ਖਾਤਮਾ ਹੋਊਗਾ, ਕਿਉਂਕਿ ਹੁਣ ਅਸੀਂ ਬਿਲਕੁਲ ਰੋਕ ਲਾਈ ਹੋਈ ਆ ਕਿ ਜਦੋਂ ਇਹ ਸਾਰਾ ਇੱਕ ਸਿਸਟਮ ਦੇ ਤਹਿਤ ਆ ਗਿਆ ਤਾਂ ਕੋਈ ਵੀ ਗੈਰ ਕਾਨੂੰਨੀ ਕਲੋਨੀ ਜਿਹੜੀ ਆ ਉਹ ਪੰਜਾਬ 'ਚ ਨਹੀਂ ਬਣਾ ਸਕੂਗਾ, ਬਲਕਿ ਲੋਕ ਸਰਕਾਰ ਦੁਆਰਾ ਪ੍ਰਵਾਨਿਤ, ਸਰਕਾਰ ਦੁਆਰਾ ਡਿਵੈਲਪ ਕਰਕੇ ਕਲੋਨੀ ਦੇ ਵਿੱਚ ਆਪਣਾ ਰਹਿ ਸਕਣਗੇ। ਸੋ ਇਸ ਤੋਂ ਬਿਨਾਂ ਅਕਾਲੀ ਦਲ ਵਾਲੇ ਕੁਝ ਕਹਿ ਰਹੇ ਸੀਗੇ ਕਿ ਸੀਐਲਯੂ ਪੁਰਾਣੀ ਡੇਟ 'ਚ ਮਿਲ ਰਿਹਾ ਹੈਗਾ ਜਾਂ ਕਿਸੇ ਕਿਸਮ ਦੇ ਹੋਰ ਜਿਹੜੇ ਮਨਘੜਤ ਸਟੋਰੀਆਂ ਬਣਾ ਕੇ ਦੋਸ਼ ਲਾ ਰਹੇ ਸੀ, ਬਿਲਕੁਲ ਉਹ ਸਰਾਸਰ ਝੂਠੀਆਂ ਨੇਗੀਆਂ। ਉਹ ਸਰਾਸਰ ਮੈਂ ਸਮਝਦਾ ਲੈਂਡ ਮਾਫੀਏ ਦੇ ਕਹਿਣ ਦੇ ਉੱਤੇ, ਲੈਂਡ ਮਾਫੀਏ ਦੇ ਬਿਹਾਫ ਦੇ ਉੱਤੇ ਅਕਾਲੀ ਦਲ ਬੋਲ ਰਿਹਾ ਹੈਗਾ, ਕਾਂਗਰਸ ਬੋਲ ਰਹੀ ਆ, ਕਿਉਂਕਿ ਸਾਰੇ ਅਕਾਲੀ ਦਲ ਨੂੰ ਲੈਂਡ ਮਾਫੀਆ ਚਲਾਉਂਦਾ ਹੈਗਾ, ਕਾਂਗਰਸ ਪਾਰਟੀ ਨੂੰ ਲੈਂਡ ਮਾਫੀਆ ਚਲਾਉਂਦਾ ਹੈਗਾ, ਭਾਰਤੀ ਜਨਤਾ ਪਾਰਟੀ ਨੂੰ ਲੈਂਡ ਮਾਫੀਆ ਚਲਾਉਂਦਾ ਹੈਗਾ। ਪੰਜਾਬ ਦੇ ਅੰਦਰ ਇੱਕੋ ਇੱਕ ਇਮਾਨਦਾਰ ਸਰਕਾਰ ਆ, ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ। ਆਮ ਆਦਮੀ ਪਾਰਟੀ ਜਿਹੜੀ ਆ, ਇਮਾਨਦਾਰੀ ਦੇ ਨਾਲ Punjab sarkar ਅਸੀਂ ਚਲਾ ਰਹੇ ਹਾਂਗੇ। ਔਰ ਬਲਕਿ ਇਹੀ ਕਾਰਨ ਆ ਕਿ ਜਦੋਂ ਇਹਨਾਂ ਦਾ ਭੂ ਮਾਫੀਆ ਖਤਮ ਹੋ ਰਿਹਾ ਤਾਂ ਇਸ ਤਰ੍ਹਾਂ ਦੇ ਮਨਘੜਤ ਸੋਚੇ ਸਮਝੇ ਦੋਸ਼ ਨੇ ਜਿਹੜੇ ਉਹ ਲਾ ਰਹੇ ਨੇ ਕਿ ਸੋ ਬਿਲਕੁਲ ਕਿਸੇ ਵੀ ਕਿਸਾਨ ਦੀ ਜ਼ਮੀਨ, ਮੈਂ ਬਾਰ-ਬਾਰ ਸਪਸ਼ਟ ਕਰਦਾ, ਨਹੀਂ ਜ਼ਬਰਦਸਤੀ ਨਹੀਂ ਲਈ ਜਾਊਗੀ, ਬਲਕਿ ਜੇ ਉਹ ਸਹਿਮਤੀ ਦੇਊਗਾ, ਸਹਿਮਤੀ ਦੇ ਨਾਲ ਉਹਦੀ ਜ਼ਮੀਨ ਜਿਹੜੀ ਆ ਬਿਲਕੁਲ ਇਸ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਲੈ ਕੇ ਉਹਨੂੰ ਡਿਵੈਲਪ ਕਰਕੇ ਉਹਦੀ 100% ਡਿਵੈਲਪਮੈਂਟ ਜਿਹੜੀ ਆ ਉਹ ਸਟੇਟ ਕਰੂਗੀ, ਫਿਰ ਉਹ ਸੇਲ ਕਰ ਸਕਦਾ ਹੈਗਾ। Thank you.
Cheema ਸਾਹਿਬ, ਮੇਰਾ ਸਵਾਲ ਹੈ ਕਿ ਕੋਈ ਵੀ ਚੀਜ਼ ਅਗਰ ਕੋਈ ਐਸੀ ਪਾਲਿਸੀ ਲੇਕਰ ਕੇ ਆਂਦੇ, ਕੋਈ ਸਰਵੇ ਹੁੰਦਾ ਹੈ, ਕੋਈ ਏਜੰਸੀ ਕਿਤਨੀ ਡਿਮਾਂਡ ਆ ਰਹੀ ਹੈ ਸ਼ਹਿਰੀ
ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਕਾਂਗਰਸ ਨੇ ਪੰਜਾਬ 'ਚ ਕੀਤਾ, ਉਹਨੂੰ ਵੀ ਅਸੀਂ ਠੀਕ ਕਰਨ ਦਾ ਕੰਮ ਕਰ ਰਹੇ ਹਾਂ। ਅਸੀਂ ਤਾਂ ਜਿਹੜਾ ਟੋਏ ਪੰਜਾਬ ਨੂੰ ਬਰਬਾਦ ਕਰਨ ਦੇ ਲਈ ਇਹਨਾਂ ਪਾਰਟੀਆਂ ਨੇ ਪੁੱਟੇ ਸੀ, ਉਹ ਵੀ ਅਸੀਂ ਭਰ ਰਹੇ ਹਾਂਗੇ, ਉੱਥੇ ਵੀ ਅਸੀਂ ਠੀਕ ਕਰ ਰਹੇ ਹਾਂਗੇ। ਹੁਣ ਇਸੇ ਗੱਲ ਕਰਕੇ ਕਿ ਗੈਰ ਕਾਨੂੰਨੀ ਕਲੋਨੀਆਂ ਜਨਮ ਨਾ ਲੈਣ ਔਰ ਭੋਲੇ ਭਾਲੇ ਕਿਸਾਨ ਠੱਗੀ ਦਾ ਸ਼ਿਕਾਰ ਨਾ ਹੋਣ, ਉਸ ਨੂੰ ਦੇਖਦੇ ਹੋਏ ਅਸੀਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਲੈ ਕੇ ਆਏ ਹਾਂਗੇ, ਤਾਂ ਕਿ ਕਿਸਾਨ 10 ਏਕੜ ਆ, 15 ਏਕੜ ਆ, 20 ਏਕੜ ਆ, ਜਿੰਨੀ ਵੀ ਉਹਦੀ ਜ਼ਮੀਨ ਆ, ਜੇ ਉਹ ਚਾਹੁੰਦਾ ਹੈਗਾ ਕਿ ਮੈਂ ਲੁਧਿਆਣੇ ਦੇ ਸ਼ਹਿਰ ਦੇ ਪਾਸੇ ਸਰਕਾਰ ਦੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਆਈ ਆ, ਉਹਦੇ ਵਿੱਚ ਆਪਣੀ ਲੈਂਡ ਸਬਮਿਟ ਕਰ ਦਾਂਗਾ, ਆਪਣੀ ਲੈਂਡ ਦੇਣੀ ਚਾਹੁੰਦਾਗਾ, ਉਹ ਇੱਕ ਪ੍ਰਕਿਰਿਆ ਦੇ ਤਹਿਤ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆਪਣੀ ਜਿਹੜੀ ਆ ਫਰਦ ਦੇਊਗਾ, ਆਪਣਾ ਕੰਸੈਂਟ ਦੇਊਗਾ, ਆਪਣੀ ਸਹਿਮਤੀ ਦੇਊਗਾ ਔਰ ਉਸ ਤੋਂ ਬਾਅਦ ਜਾ ਕੇ ਸਰਕਾਰ ਜਿਹੜੀ ਆ ਉਸ ਲੈਂਡ ਨੂੰ ਡਿਵੈਲਪ ਕਰਕੇ ਉਸ ਜ਼ਮੀਨ ਨੂੰ ਡਿਵੈਲਪ ਕਰਕੇ ਮਾਰਕੀਟ ਦੇ ਅੰਦਰ ਸੇਲ ਕਰੂਗੀ। ਔਰ ਉਸ ਜਦੋਂ ਮਾਰਕੀਟ 'ਚ ਅਸੀਂ ਜਦੋਂ ਡਿਵੈਲਪ ਕਰਾਂਗੇ, ਜਦੋਂ ਉਸ ਦੇ ਅੰਦਰ ਸੀਵਰੇਜ ਦਾ ਪ੍ਰਬੰਧ ਕਰਾਂਗੇ ਉਸ ਜ਼ਮੀਨ ਦੇ ਉੱਤੇ, ਜਦੋਂ ਉੱਥੇ ਲਾਈਟਾਂ ਦਾ ਪ੍ਰਬੰਧ ਕਰਾਂਗੇ, ਜਦੋਂ ਉੱਥੇ ਸੜਕਾਂ ਦਾ ਪ੍ਰਬੰਧ ਕਰਾਂਗੇ, ਜਦੋਂ ਅਸੀਂ ਉੱਥੇ ਸਕੂਲ ਦੀ ਵਿਵਸਥਾ ਕਰਾਂਗੇ, ਜਦੋਂ ਅਸੀਂ ਉੱਥੇ ਪਲੇਗਰਾਉਂਡ ਦੀ ਵਿਵਸਥਾ ਕਰਾਂਗੇ, ਜਦੋਂ ਉੱਥੇ ਅਸੀਂ ਕਮਿਊਨਿਟੀ ਸੈਂਟਰ ਦੀ ਵਿਵਸਥਾ ਕਰਾਂਗੇ, ਜਦੋਂ ਅਸੀਂ ਉੱਥੇ ਗੁਰਦੁਆਰਾ, ਮੰਦਿਰ, ਧਾਰਮਿਕ ਸਥਾਨ ਦੀ ਵਿਵਸਥਾ ਕਰਾਂਗੇ, ਔਰ ਉਸ ਤੋਂ ਬਾਅਦ ਉਹ ਜ਼ਮੀਨ ਜਿਹੜੀ ਆ ਜਨਤਾ ਦੇ ਲਈ ਖੁੱਲ੍ਹੀ ਹੋਊਗੀ, ਕੋਈ ਵੀ ਬੰਦਾ ਉਸ ਜ਼ਮੀਨ ਨੂੰ ਸਰਕਾਰ ਤੋਂ ਖਰੀਦ ਸਕਦਾ ਹੈਗਾ। ਪਰ ਨਾਲ ਦੀ ਨਾਲ ਕਿਸਾਨ ਜਿਹੜਾ ਉਹ ਭਾਈਵਾਲ ਹੋਊਗਾ। ਕਿਸਾਨ ਨੂੰ ਅਸੀਂ ਉਸ ਡਿਵੈਲਪ ਕੀਤੀ ਹੋਈ ਜ਼ਮੀਨ ਚੋਂ 1000 ਗਜ਼ ਜਿਹੜਾ, ਸਕੁਏਅਰ ਗਜ਼ ਜਿਹੜਾ ਉਹ ਦੇਵਾਂਗੇ ਹਾਊਸਿੰਗ ਦੇ ਲਈ, ਘਰ ਬਣਾਉਣ ਦੇ ਲਈ, ਔਰ 200 ਗਜ਼ ਜਿਹੜਾ ਹੈਗਾ ਉਹਦੇ ਲਈ ਕਮਰਸ਼ੀਅਲ ਹੋਊਗਾ। ਸੋ ਮੇਰਾ ਕਹਿਣ ਦਾ ਭਾਵ ਆ, ਕਿਸਾਨ ਉਸ ਡਿਵੈਲਪ ਕੀਤੀ ਹੋਈ ਜ਼ਮੀਨ ਨੂੰ ਜਿਹੜਾ ਵੇਚ ਸਕੂਗਾ ਔਰ ਉਹਦੇ ਲਈ ਉਹਨੂੰ ਕੋਈ ਵੀ ਕਿਸੇ ਵੀ ਕਿਸਮ ਦੀ ਪ੍ਰੋਬਲਮ ਨਹੀਂ ਖੜ੍ਹੀ ਹੋਊਗੀ। ਬਲਕਿ ਹੁਣ ਜੇਕਰ ਅਸੀਂ ਗੱਲ ਕਰੀਏ ਅੱਜ ਦੀ ਡੇਟ ਦੇ ਅੰਦਰ, ਜੇ ਕਿਸੇ ਵੀ ਲੈਂਡ ਦਾ ਮਾਰਕੀਟ ਰੇਟ ਮੰਨ ਲਓ 1 ਏਕੜ ਦਾ 1 ਕਰੋੜ ਰੁਪਇਆ ਹੈਗਾ, ਕਿਸੇ ਵੀ ਲੈਂਡ ਦਾ ਜ਼ਮੀਨ ਪੰਜਾਬ ਦੇ ਅੰਦਰ, ਲੁਧਿਆਣੇ ਦੇ ਵਿੱਚ ਜਿੱਥੇ ਦੀ ਗੱਲ ਸ਼ੁਰੂ ਹੋਈ ਆ, ਲੁਧਿਆਣੇ ਦੇ ਅੰਦਰ 1 ਕਰੋੜ ਰੁਪਇਆ ਏਕੜ ਕੋਈ ਮਾਰਕੀਟ ਰੇਟ ਆ। ਕੋਈ ਵੀ ਕਿਸਾਨ ਆਪਣੀ ਜ਼ਮੀਨ ਓਪਨ ਮਾਰਕੀਟ 'ਚ ਚਾਹੇ ਕਿਸਾਨ ਨੂੰ ਵੇਚਣਾ ਚਾਹੁੰਦਾ ਹੈਗਾ, ਚਾਹੇ ਕਿਸੇ ਕਮਰਸ਼ੀਅਲ ਅਦਾਰੇ ਨੂੰ ਵੇਚਣਾ ਚਾਹੁੰਦਾ ਹੈਗਾ, ਚਾਹੇ ਕਿਸੇ ਰੀਅਲ ਅਸਟੇਟ ਦੇ ਬੰਦੇ ਨੂੰ ਵੇਚਣਾ ਚਾਹੁੰਦਾ ਹੈਗਾ, ਤਾਂ ਲਗਭਗ ਜੇ ਮੰਨ ਲਓ 1 ਕਰੋੜ ਰੁਪਇਆ ਰੇਟ ਆ, ਤਾਂ ਜੇ ਅਸੀਂ ਲੈਂਡ ਐਕੁਜੀਸ਼ਨ ਕਰਾਂਗੇ, ਜੇਕਰ ਅਸੀਂ ਉਸ ਜ਼ਮੀਨ ਨੂੰ ਐਕਵਾਇਰ ਕਰਕੇ ਵੇਚਾਂਗੇ, ਘਰ ਬਣਾਉਣ ਲਈ, ਚਾਹੇ ਹਾਊਸਿੰਗ ਲਈ ਵੇਚੀਏ, ਚਾਹੇ ਇੰਡਸਟਰੀ ਲਈ ਵੇਚੀਏ ਜਾਂ ਕਿਸੇ ਹੋਰ ਪਰਪਸ ਲਈ, ਤਾਂ ਅਸੀਂ ਵੀ, ਸਟੇਟ ਵੀ ਜਿਹੜੀ ਆ ਲੈਂਡ ਐਕੁਜੀਸ਼ਨ ਪਾਲਿਸੀ ਦੇ ਤਹਿਤ 1 ਕਰੋੜ ਰੁਪਏ ਦੀ ਹੀ ਲੈਂਡ ਉਸ ਕਿਸਾਨ ਤੋਂ ਪਰਚੇਜ਼ ਕਰੂਗੀ। ਪਰ ਲੇਕਿਨ ਜਦੋਂ ਅਸੀਂ ਕਲੋਨੀਆਂ ਨੇਗੀਆਂ ਜਿਹੜੀਆਂ ਮਸ਼ਰੂਮ ਦੀ ਤਰ੍ਹਾਂ ਪੰਜਾਬ 'ਚ ਪੁਰਾਣੇ ਸਮੇਂ 'ਚ ਉੱਗੀਆਂ ਸੀਗੀਆਂ, ਅਕਾਲੀ ਦਲ ਬੀਜੇਪੀ ਦੇ ਸਮੇਂ, ਕਾਂਗਰਸ ਦੇ ਸਮੇਂ, ਉਹਨਾਂ ਦਾ ਖਾਤਮਾ ਹੋਊਗਾ, ਕਿਉਂਕਿ ਹੁਣ ਅਸੀਂ ਬਿਲਕੁਲ ਰੋਕ ਲਾਈ ਹੋਈ ਆ ਕਿ ਜਦੋਂ ਇਹ ਸਾਰਾ ਇੱਕ ਸਿਸਟਮ ਦੇ ਤਹਿਤ ਆ ਗਿਆ ਤਾਂ ਕੋਈ ਵੀ ਗੈਰ ਕਾਨੂੰਨੀ ਕਲੋਨੀ ਜਿਹੜੀ ਆ ਉਹ ਪੰਜਾਬ 'ਚ ਨਹੀਂ ਬਣਾ ਸਕੂਗਾ, ਬਲਕਿ ਲੋਕ ਸਰਕਾਰ ਦੁਆਰਾ ਪ੍ਰਵਾਨਿਤ, ਸਰਕਾਰ ਦੁਆਰਾ ਡਿਵੈਲਪ ਕਰਕੇ ਕਲੋਨੀ ਦੇ ਵਿੱਚ ਆਪਣਾ ਰਹਿ ਸਕਣਗੇ। ਸੋ ਇਸ ਤੋਂ ਬਿਨਾਂ ਅਕਾਲੀ ਦਲ ਵਾਲੇ ਕੁਝ ਕਹਿ ਰਹੇ ਸੀਗੇ ਕਿ ਸੀਐਲਯੂ ਪੁਰਾਣੀ ਡੇਟ 'ਚ ਮਿਲ ਰਿਹਾ ਹੈਗਾ ਜਾਂ ਕਿਸੇ ਕਿਸਮ ਦੇ ਹੋਰ ਜਿਹੜੇ ਮਨਘੜਤ ਸਟੋਰੀਆਂ ਬਣਾ ਕੇ ਦੋਸ਼ ਲਾ ਰਹੇ ਸੀ, ਬਿਲਕੁਲ ਉਹ ਸਰਾਸਰ ਝੂਠੀਆਂ ਨੇਗੀਆਂ। ਉਹ ਸਰਾਸਰ ਮੈਂ ਸਮਝਦਾ ਲੈਂਡ ਮਾਫੀਏ ਦੇ ਕਹਿਣ ਦੇ ਉੱਤੇ, ਲੈਂਡ ਮਾਫੀਏ ਦੇ ਬਿਹਾਫ ਦੇ ਉੱਤੇ ਅਕਾਲੀ ਦਲ ਬੋਲ ਰਿਹਾ ਹੈਗਾ, ਕਾਂਗਰਸ ਬੋਲ ਰਹੀ ਆ, ਕਿਉਂਕਿ ਸਾਰੇ ਅਕਾਲੀ ਦਲ ਨੂੰ ਲੈਂਡ ਮਾਫੀਆ ਚਲਾਉਂਦਾ ਹੈਗਾ, ਕਾਂਗਰਸ ਪਾਰਟੀ ਨੂੰ ਲੈਂਡ ਮਾਫੀਆ ਚਲਾਉਂਦਾ ਹੈਗਾ, ਭਾਰਤੀ ਜਨਤਾ ਪਾਰਟੀ ਲੈਂਡ ਮਾਫੀਆ ਚਲਾਉਂਦਾ ਗਾ। ਪੰਜਾਬ ਦੇ ਅੰਦਰ ਇੱਕੋ ਇੱਕ ਇਮਾਨਦਾਰ ਸਰਕਾਰ ਆ, ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ। ਆਮ ਆਦਮੀ ਪਾਰਟੀ ਜਿਹੜੀ ਆ, ਇਮਾਨਦਾਰੀ ਦੇ ਨਾਲ Punjab sarkar ਅਸੀਂ ਚਲਾ ਰਹੇ ਹਾਂਗੇ। ਔਰ ਬਲਕਿ ਇਹੀ ਕਾਰਨ ਆ ਕਿ ਜਦੋਂ ਇਹਨਾਂ ਦਾ ਭੂ ਮਾਫੀਆ ਖਤਮ ਹੋ ਰਿਹਾ, ਤਾਂ ਇਸ ਤਰ੍ਹਾਂ ਦੇ ਮਨਘੜਤ ਸੋਚੇ ਸਮਝੇ ਦੋਸ਼ ਨੇ ਜਿਹੜੇ ਉਹ ਲਾ ਰਹੇ ਨੇ ਕਿ ਸੋ ਬਿਲਕੁਲ ਕਿਸੇ ਵੀ ਕਿਸਾਨ ਦੀ ਜ਼ਮੀਨ, ਮੈਂ ਬਾਰ-ਬਾਰ ਸਪਸ਼ਟ ਕਰਦਾ, ਨਹੀਂ ਜ਼ਬਰਦਸਤੀ ਨਹੀਂ ਲਈ ਜਾਊਗੀ, ਬਲਕਿ ਜੇ ਉਹ ਸਹਿਮਤੀ ਦੇਊਗਾ, ਸਹਿਮਤੀ ਦੇ ਨਾਲ ਉਹਦੀ ਜ਼ਮੀਨ ਜਿਹੜੀ ਆ ਬਿਲਕੁਲ ਇਸ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਲੈ ਕੇ ਉਹਨੂੰ ਡਿਵੈਲਪ ਕਰਕੇ ਉਹਦੀ 100% ਡਿਵੈਲਪਮੈਂਟ ਜਿਹੜੀ ਆ ਉਹ ਸਟੇਟ ਕਰੂਗੀ, ਫਿਰ ਉਹ ਸੇਲ ਕਰ ਸਕਦਾ ਗਾ। Thank you.
Cheema ਸਾਹਿਬ, ਮੇਰਾ ਸਵਾਲ ਹੈ ਕਿ ਕੋਈ ਵੀ ਚੀਜ਼ ਅਗਰ ਕੋਈ ਐਸੀ ਪਾਲਿਸੀ ਲੈ ਕੇ ਆਉਂਦੇ, ਕੋਈ ਸਰਵੇ ਹੁੰਦਾ ਹੈ, ਕੋਈ ਏਜੰਸੀ ਕੀ ਕੀ ਡਿਮਾਂਡ ਆ ਰਹੀ ਹੈ ਸ਼ਹਿਰੀ
ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਕਾਂਗਰਸ ਨੇ ਪੰਜਾਬ 'ਚ ਕੀਤਾ, ਉਹਨੂੰ ਵੀ ਅਸੀਂ ਠੀਕ ਕਰਨ ਦਾ ਕੰਮ ਕਰ ਰਹੇ ਹਾਂ। ਅਸੀਂ ਤਾਂ ਜਿਹੜਾ ਟੋਏ ਪੰਜਾਬ ਨੂੰ ਬਰਬਾਦ ਕਰਨ ਦੇ ਲਈ ਇਹਨਾਂ ਪਾਰਟੀਆਂ ਨੇ ਪੁੱਟੇ ਸੀ, ਉਹ ਵੀ ਅਸੀਂ ਭਰ ਰਹੇ ਹਾਂਗੇ, ਉੱਥੇ ਵੀ ਅਸੀਂ ਠੀਕ ਕਰ ਰਹੇ ਹਾਂਗੇ। ਹੁਣ ਇਸੇ ਗੱਲ ਕਰਕੇ ਕਿ ਗੈਰ ਕਾਨੂੰਨੀ ਕਲੋਨੀਆਂ ਜਨਮ ਨਾ ਲੈਣ ਔਰ ਭੋਲੇ ਭਾਲੇ ਕਿਸਾਨ ਠੱਗੀ ਦਾ ਸ਼ਿਕਾਰ ਨਾ ਹੋਣ, ਉਸ ਨੂੰ ਦੇਖਦੇ ਹੋਏ ਅਸੀਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਲੈ ਕੇ ਆਏ ਹਾਂਗੇ, ਤਾਂ ਕਿ ਕਿਸਾਨ 10 ਏਕੜ ਆ, 15 ਏਕੜ ਆ, 20 ਏਕੜ ਆ, ਜਿੰਨੀ ਵੀ ਉਹਦੀ ਜ਼ਮੀਨ ਆ, ਜੇ ਉਹ ਚਾਹੁੰਦਾ ਗਾ ਕਿ ਮੈਂ ਲੁਧਿਆਣੇ ਦੇ ਸ਼ਹਿਰ ਦੇ ਪਾਸੇ ਸਰਕਾਰ ਦੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਆਈ ਆ, ਉਹਦੇ ਵਿੱਚ ਆਪਣੀ ਲੈਂਡ ਸਬਮਿਟ ਕਰਦਾ ਗਾ, ਆਪਣੀ ਲੈਂਡ ਦੇਣੀ ਚਾਹੁੰਦਾ ਗਾ, ਉਹ ਇੱਕ ਪ੍ਰਕਿਰਿਆ ਦੇ ਤਹਿਤ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆਪਣੀ ਜਿਹੜੀ ਆ ਫਰਦ ਦੇਊਗਾ, ਆਪਣਾ ਕੰਸੈਂਟ ਦੇਊਗਾ, ਆਪਣੀ ਸਹਿਮਤੀ ਦੇਊਗਾ ਔਰ ਉਸ ਤੋਂ ਬਾਅਦ ਜਾ ਕੇ ਸਰਕਾਰ ਜਿਹੜੀ ਆ ਉਸ ਲੈਂਡ ਨੂੰ ਡਿਵੈਲਪ ਕਰਕੇ, ਉਸ ਜ਼ਮੀਨ ਨੂੰ ਡਿਵੈਲਪ ਕਰਕੇ ਮਾਰਕੀਟ ਦੇ ਅੰਦਰ ਸੇਲ ਕਰੂਗੀ। ਔਰ ਉਸ ਜਦੋਂ ਮਾਰਕੀਟ 'ਚ ਅਸੀਂ ਜਦੋਂ ਡਿਵੈਲਪ ਕਰਾਂਗੇ, ਜਦੋਂ ਉਸ ਦੇ ਅੰਦਰ ਸੀਵਰੇਜ ਦਾ ਪ੍ਰਬੰਧ ਕਰਾਂਗੇ ਉਸ ਜ਼ਮੀਨ ਦੇ ਉੱਤੇ, ਜਦੋਂ ਉੱਥੇ ਲਾਈਟਾਂ ਦਾ ਪ੍ਰਬੰਧ ਕਰਾਂਗੇ, ਜਦੋਂ ਉੱਥੇ ਸੜਕਾਂ ਦਾ ਪ੍ਰਬੰਧ ਕਰਾਂਗੇ, ਜਦੋਂ ਅਸੀਂ ਉੱਥੇ ਸਕੂਲ ਦੀ ਵਿਵਸਥਾ ਕਰਾਂਗੇ, ਜਦੋਂ ਅਸੀਂ ਉੱਥੇ ਪਲੇਗਰਾਉਂਡ ਦੀ ਵਿਵਸਥਾ ਕਰਾਂਗੇ, ਜਦੋਂ ਉੱਥੇ ਅਸੀਂ ਕਮਿਊਨਿਟੀ ਸੈਂਟਰ ਦੀ ਵਿਵਸਥਾ ਕਰਾਂਗੇ, ਜਦੋਂ ਅਸੀਂ ਉੱਥੇ ਗੁਰਦੁਆਰਾ, ਮੰਦਿਰ, ਧਾਰਮਿਕ ਸਥਾਨ ਦੀ ਵਿਵਸਥਾ ਕਰਾਂਗੇ ਔਰ ਉਸ ਤੋਂ ਬਾਅਦ ਉਹ ਜ਼ਮੀਨ ਜਿਹੜੀ ਆ ਜਨਤਾ ਦੇ ਲਈ ਖੁੱਲ੍ਹੀ ਹੋਊਗੀ, ਕੋਈ ਵੀ ਬੰਦਾ ਉਸ ਜ਼ਮੀਨ ਨੂੰ ਸਰਕਾਰ ਤੋਂ ਖਰੀਦ ਸਕਦਾ ਹੈਗਾ। ਪਰ ਨਾਲ ਦੀ ਨਾਲ ਕਿਸਾਨ ਜਿਹੜਾ ਉਹ ਭਾਈਵਾਲ ਹੋਊਗਾ। ਕਿਸਾਨ ਨੂੰ ਅਸੀਂ ਉਸ ਡਿਵੈਲਪ ਕੀਤੀ ਹੋਈ ਜ਼ਮੀਨ ਚੋਂ 1000 ਗਜ਼ ਜਿਹੜਾ, ਸਕੁਏਅਰ ਗਜ਼ ਜਿਹੜਾ ਉਹ ਦੇਵਾਂਗੇ ਹਾਊਸਿੰਗ ਦੇ ਲਈ, ਘਰ ਬਣਾਉਣ ਦੇ ਲਈ, ਔਰ 200 ਗਜ਼ ਜਿਹੜਾ ਹੈਗਾ ਉਹਦੇ ਲਈ ਕਮਰਸ਼ੀਅਲ ਹੋਊਗਾ। ਸੋ ਮੇਰਾ ਕਹਿਣ ਦਾ ਭਾਵ ਆ, ਕਿਸਾਨ ਉਸ ਡਿਵੈਲਪ ਕੀਤੀ ਹੋਈ ਜ਼ਮੀਨ ਨੂੰ ਜਿਹੜਾ ਵੇਚ ਸਕੂਗਾ ਔਰ ਉਹਦੇ ਲਈ ਉਹਨੂੰ ਕੋਈ ਵੀ ਕਿਸੇ ਵੀ ਕਿਸਮ ਦੀ ਪ੍ਰੋਬਲਮ ਨਹੀਂ ਖੜ੍ਹੀ ਹੋਊਗੀ। ਬਲਕਿ ਹੁਣ ਜੇਕਰ ਅਸੀਂ ਗੱਲ ਕਰੀਏ ਅੱਜ ਦੀ ਡੇਟ ਦੇ ਅੰਦਰ, ਜੇ ਕਿਸੇ ਵੀ ਲੈਂਡ ਦਾ ਮਾਰਕੀਟ ਰੇਟ ਮੰਨ ਲਓ 1 ਏਕੜ ਦਾ 1 ਕਰੋੜ ਰੁਪਇਆ ਹੈਗਾ, ਕਿਸੇ ਵੀ ਲੈਂਡ ਦਾ, ਜ਼ਮੀਨ ਪੰਜਾਬ ਦੇ ਅੰਦਰ, ਲੁਧਿਆਣੇ ਦੇ ਵਿੱਚ ਜਿੱਥੇ ਦੀ ਗੱਲ ਸ਼ੁਰੂ ਹੋਈ ਆ, ਲੁਧਿਆਣੇ ਦੇ ਅੰਦਰ 1 ਕਰੋੜ ਰੁਪਇਆ ਏਕੜ ਕੋਈ ਮਾਰਕੀਟ ਰੇਟ ਆ, ਕੋਈ ਵੀ ਕਿਸਾਨ ਆਪਣੀ ਜ਼ਮੀਨ ਓਪਨ ਮਾਰਕੀਟ 'ਚ ਚਾਹੇ ਕਿਸਾਨ ਨੂੰ ਵੇਚਣਾ ਚਾਹੁੰਦਾ ਹੈਗਾ, ਚਾਹੇ ਕਿਸੇ ਕਮਰਸ਼ੀਅਲ ਅਦਾਰੇ ਨੂੰ ਵੇਚਣਾ ਚਾਹੁੰਦਾ ਹੈਗਾ, ਚਾਹੇ ਕਿਸੇ ਰੀਅਲ ਅਸਟੇਟ ਦੇ ਬੰਦੇ ਨੂੰ ਵੇਚਣਾ ਚਾਹੁੰਦਾ ਹੈਗਾ, ਤਾਂ ਲਗਭਗ ਜੇ ਮੰਨ ਲਓ 1 ਕਰੋੜ ਰੁਪਇਆ ਰੇਟ ਆ, ਤਾਂ ਜੇ ਅਸੀਂ ਲੈਂਡ ਐਕੁਜੀਸ਼ਨ ਕਰਾਂਗੇ, ਜੇਕਰ ਅਸੀਂ ਉਸ ਜ਼ਮੀਨ ਨੂੰ ਐਕਵਾਇਰ ਕਰਕੇ ਵੇਚਾਂਗੇ ਘਰ ਬਣਾਉਣ ਲਈ, ਚਾਹੇ ਹਾਊਸਿੰਗ ਲਈ ਵੇਚੀਏ, ਚਾਹੇ ਇੰਡਸਟਰੀ ਲਈ ਵੇਚੀਏ ਜਾਂ ਕਿਸੇ ਹੋਰ ਪਰਪਸ ਲਈ, ਤਾਂ ਅਸੀਂ ਵੀ, ਸਟੇਟ ਵੀ ਜਿਹੜੀ ਆ ਲੈਂਡ ਐਕੁਜੀਸ਼ਨ ਪਾਲਿਸੀ ਤਹਿਤ 1 ਕਰੋੜ ਰੁਪਏ ਦੀ ਹੀ ਲੈਂਡ ਉਸ ਕਿਸਾਨ ਤੋਂ ਪਰਚੇਜ ਕਰੂਗੀ। ਪਰ ਲੇਕਿਨ ਜਦੋਂ ਅਸੀਂ ਕਲੋਨੀਆਂ ਨੇਗੀਆਂ ਜਿਹੜੀਆਂ ਮਸ਼ਰੂਮ ਦੀ ਤਰ੍ਹਾਂ ਪੰਜਾਬ 'ਚ ਪੁਰਾਣੇ ਸਮੇਂ 'ਚ ਉੱਗੀਆਂ ਸੀਗੀਆਂ, ਅਕਾਲੀ ਦਲ ਬੀਜੇਪੀ ਦੇ ਸਮੇਂ, ਕਾਂਗਰਸ ਦੇ ਸਮੇਂ, ਉਹਨਾਂ ਦਾ ਖਾਤਮਾ ਹੋਊਗਾ, ਕਿਉਂਕਿ ਹੁਣ ਅਸੀਂ ਬਿਲਕੁਲ ਰੋਕ ਲਾਈ ਹੋਈ ਆ ਕਿ ਜਦੋਂ ਇਹ ਸਾਰਾ ਇੱਕ ਸਿਸਟਮ ਦੇ ਤਹਿਤ ਆ ਗਿਆ ਤਾਂ ਕੋਈ ਵੀ ਗੈਰ ਕਾਨੂੰਨੀ ਕਲੋਨੀ ਜਿਹੜੀ ਆ ਉਹ ਪੰਜਾਬ 'ਚ ਨਹੀਂ ਬਣਾ ਸਕੂਗਾ, ਬਲਕਿ ਲੋਕ ਸਰਕਾਰ ਦੁਆਰਾ ਪ੍ਰਵਾਨਿਤ, ਸਰਕਾਰ ਦੁਆਰਾ ਡਿਵੈਲਪ ਕਰਕੇ ਕਲੋਨੀ ਦੇ ਵਿੱਚ ਆਪਣਾ ਰਹਿ ਸਕਣਗੇ। ਸੋ ਇਸ ਤੋਂ ਬਿਨਾਂ ਅਕਾਲੀ ਦਲ ਵਾਲੇ ਕੁਝ ਕਹਿ ਰਹੇ ਸੀਗੇ ਕਿ ਸੀਐਲਯੂ ਪੁਰਾਣੀ ਡੇਟ 'ਚ ਮਿਲ ਰਿਹਾ ਹੈਗਾ ਜਾਂ ਕਿਸੇ ਕਿਸਮ ਦੇ ਹੋਰ ਜਿਹੜੇ ਮਨਘੜਤ ਸਟੋਰੀਆਂ ਬਣਾ ਕੇ ਦੋਸ਼ ਲਾ ਰਹੇ ਸੀ, ਬਿਲਕੁਲ ਉਹ ਸਰਾਸਰ ਝੂਠੀਆਂ ਨੇਗੀਆਂ। ਉਹ ਸਰਾਸਰ ਮੈਂ ਸਮਝਦਾ ਲੈਂਡ ਮਾਫੀਆ ਦੇ ਕਹਿਣ ਦੇ ਉੱਤੇ, ਲੈਂਡ ਮਾਫੀਆ ਦੇ ਬਿਹਾਫ ਦੇ ਉੱਤੇ ਅਕਾਲੀ ਦਲ ਬੋਲ ਰਿਹਾ ਹੈਗਾ, ਕਾਂਗਰਸ ਬੋਲ ਰਹੀ ਆ, ਕਿਉਂਕਿ ਸਾਰੇ ਅਕਾਲੀ ਦਲ ਨੂੰ ਲੈਂਡ ਮਾਫੀਆ ਚਲਾਉਂਦਾ ਹੈਗਾ, ਕਾਂਗਰਸ ਪਾਰਟੀ ਨੂੰ ਲੈਂਡ ਮਾਫੀਆ ਚਲਾਉਂਦਾ ਹੈਗਾ, ਭਾਰਤੀ ਜਨਤਾ ਪਾਰਟੀ ਨੂੰ ਲੈਂਡ ਮਾਫੀਆ ਚਲਾਉਂਦਾ ਹੈਗਾ। ਪੰਜਾਬ ਦੇ ਅੰਦਰ ਇੱਕੋ ਇੱਕ ਇਮਾਨਦਾਰ ਸਰਕਾਰ ਆ, ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ। ਆਮ ਆਦਮੀ ਪਾਰਟੀ ਜਿਹੜੀ ਆ, ਇਮਾਨਦਾਰੀ ਦੇ ਨਾਲ Punjab sarkar ਅਸੀਂ ਚਲਾ ਰਹੇ ਹਾਂਗੇ। ਔਰ ਬਲਕਿ ਇਹੀ ਕਾਰਨ ਆ ਕਿ ਜਦੋਂ ਇਹਨਾਂ ਦਾ ਭੂ ਮਾਫੀਆ ਖਤਮ ਹੋ ਰਿਹਾ ਤਾਂ ਇਸ ਤਰ੍ਹਾਂ ਦੇ ਮਨਘੜਤ ਸੋਚੇ ਸਮਝੇ ਦੋਸ਼ ਨੇ ਜਿਹੜੇ ਉਹ ਲਾ ਰਹੇ ਨੇਗੇ। ਸੋ ਬਿਲਕੁਲ ਕਿਸੇ ਵੀ ਕਿਸਾਨ ਦੀ ਜ਼ਮੀਨ, ਮੈਂ ਬਾਰ-ਬਾਰ ਸਪਸ਼ਟ ਕਰਦਾ, ਨਹੀਂ ਜ਼ਬਰਦਸਤੀ ਨਹੀਂ ਲਈ ਜਾਊਗੀ, ਬਲਕਿ ਜੇ ਉਹ ਸਹਿਮਤੀ ਦੇਊਗਾ, ਸਹਿਮਤੀ ਦੇ ਨਾਲ ਉਹਦੀ ਜ਼ਮੀਨ ਜਿਹੜੀ ਆ ਬਿਲਕੁਲ ਇਸ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਲੈ ਕੇ ਉਹਨੂੰ ਡਿਵੈਲਪ ਕਰਕੇ ਉਹਦੀ 100% ਡਿਵੈਲਪਮੈਂਟ ਜਿਹੜੀ ਆ ਉਹ ਸਟੇਟ ਕਰੂਗੀ, ਫਿਰ ਉਹ ਸੇਲ ਕਰ ਸਕਦਾ ਹੈਗਾ। Thank you.
ਚੀਮਾ ਸਾਹਿਬ, ਮੇਰਾ ਸਵਾਲ ਹੈ ਕਿ ਕੋਈ ਵੀ ਚੀਜ਼ ਅਗਰ ਕੋਈ ਅਸੀਂ ਪਾਲਿਸੀ ਲੈ ਕੇ ਆਉਂਦੇ, ਕੋਈ ਸਰਵੇ ਹੁੰਦਾ ਹੈ, ਕੋਈ ਏਜੰਸੀ ਕਿਤਨੀ ਡਿਮਾਂਡ ਆ ਰਹੀ ਹੈ ਸ਼ਹਿਰੀ
ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਕਾਂਗਰਸ ਨੇ ਪੰਜਾਬ 'ਚ ਕੀਤਾ, ਉਹਨੂੰ ਵੀ ਅਸੀਂ ਠੀਕ ਕਰਨ ਦਾ ਕੰਮ ਕਰ ਰਹੇ ਹਾਂ। ਅਸੀਂ ਤਾਂ ਜਿਹੜਾ ਟੋਏ ਪੰਜਾਬ ਨੂੰ ਬਰਬਾਦ ਕਰਨ ਦੇ ਲਈ ਇਹਨਾਂ ਪਾਰਟੀਆਂ ਨੇ ਪੁੱਟੇ ਸੀ, ਉਹ ਵੀ ਅਸੀਂ ਭਰ ਰਹੇ ਹਾਂਗੇ, ਉੱਥੇ ਵੀ ਅਸੀਂ ਠੀਕ ਕਰ ਰਹੇ ਹਾਂਗੇ। ਹੁਣ ਇਸੇ ਗੱਲ ਕਰਕੇ ਕਿ ਗੈਰ ਕਾਨੂੰਨੀ ਕਲੋਨੀਆਂ ਜਨਮ ਨਾ ਲੈਣ ਔਰ ਭੋਲੇ ਭਾਲੇ ਕਿਸਾਨ ਠੱਗੀ ਦਾ ਸ਼ਿਕਾਰ ਨਾ ਹੋਣ, ਉਸ ਨੂੰ ਦੇਖਦੇ ਹੋਏ ਅਸੀਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਲੈ ਕੇ ਆਏ ਹਾਂਗੇ, ਤਾਂ ਕਿ ਕਿਸਾਨ 10 ਏਕੜ ਆ, 15 ਏਕੜ ਆ, 20 ਏਕੜ ਆ, ਜਿੰਨੀ ਵੀ ਉਹਦੀ ਜ਼ਮੀਨ ਆ, ਜੇ ਉਹ ਚਾਹੁੰਦਾ ਗਾ ਕਿ ਮੈਂ ਲੁਧਿਆਣੇ ਦੇ ਸ਼ਹਿਰ ਦੇ ਪਾਸੇ ਸਰਕਾਰ ਦੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਆਈ ਆ, ਉਹਦੇ ਵਿੱਚ ਆਪਣੀ ਲੈਂਡ ਸਬਮਿਟ ਕਰ ਦਾਂਗਾ, ਆਪਣੀ ਲੈਂਡ ਦੇਣੀ ਚਾਹੁੰਦਾ ਗਾ, ਉਹ ਇੱਕ ਪ੍ਰਕਿਰਿਆ ਦੇ ਤਹਿਤ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆਪਣੀ ਜਿਹੜੀ ਆ ਫਰਦ ਦੇਊਗਾ, ਆਪਣਾ ਕੰਸੈਂਟ ਦੇਊਗਾ, ਆਪਣੀ ਸਹਿਮਤੀ ਦੇਊਗਾ ਔਰ ਉਸ ਤੋਂ ਬਾਅਦ ਜਾ ਕੇ ਸਰਕਾਰ ਜਿਹੜੀ ਆ ਉਸ ਲੈਂਡ ਨੂੰ ਡਿਵੈਲਪ ਕਰਕੇ, ਉਸ ਜ਼ਮੀਨ ਨੂੰ ਡਿਵੈਲਪ ਕਰਕੇ ਮਾਰਕੀਟ ਦੇ ਅੰਦਰ ਸੇਲ ਕਰੂਗੀ। ਔਰ ਉਸ ਜਦੋਂ ਮਾਰਕੀਟ 'ਚ ਅਸੀਂ ਜਦੋਂ ਡਿਵੈਲਪ ਕਰਾਂਗੇ, ਜਦੋਂ ਉਸ ਦੇ ਅੰਦਰ ਸੀਵਰੇਜ ਦਾ ਪ੍ਰਬੰਧ ਕਰਾਂਗੇ ਉਸ ਜ਼ਮੀਨ ਦੇ ਉੱਤੇ, ਜਦੋਂ ਉੱਥੇ ਲਾਈਟਾਂ ਦਾ ਪ੍ਰਬੰਧ ਕਰਾਂਗੇ, ਜਦੋਂ ਉੱਥੇ ਸੜਕਾਂ ਦਾ ਪ੍ਰਬੰਧ ਕਰਾਂਗੇ, ਜਦੋਂ ਅਸੀਂ ਉੱਥੇ ਸਕੂਲ ਦੀ ਵਿਵਸਥਾ ਕਰਾਂਗੇ, ਜਦੋਂ ਅਸੀਂ ਉੱਥੇ ਪਲੇਗਰਾਉਂਡ ਦੀ ਵਿਵਸਥਾ ਕਰਾਂਗੇ, ਜਦੋਂ ਉੱਥੇ ਅਸੀਂ ਕਮਿਊਨਿਟੀ ਸੈਂਟਰ ਦੀ ਵਿਵਸਥਾ ਕਰਾਂਗੇ, ਜਦੋਂ ਅਸੀਂ ਉੱਥੇ ਗੁਰਦੁਆਰਾ, ਮੰਦਿਰ, ਧਾਰਮਿਕ ਸਥਾਨ ਦੀ ਵਿਵਸਥਾ ਕਰਾਂਗੇ ਔਰ ਉਸ ਤੋਂ ਬਾਅਦ ਉਹ ਜ਼ਮੀਨ ਜਿਹੜੀ ਆ ਜਨਤਾ ਦੇ ਲਈ ਖੁੱਲ੍ਹੀ ਹੋਊਗੀ, ਕੋਈ ਵੀ ਬੰਦਾ ਉਸ ਜ਼ਮੀਨ ਨੂੰ ਸਰਕਾਰ ਤੋਂ ਖਰੀਦ ਸਕਦਾ ਹੈਗਾ। ਪਰ ਨਾਲ ਦੀ ਨਾਲ ਕਿਸਾਨ ਜਿਹੜਾ ਉਹ ਭਾਈਵਾਲ ਹੋਊਗਾ। ਕਿਸਾਨ ਨੂੰ ਅਸੀਂ ਉਸ ਡਿਵੈਲਪ ਕੀਤੀ ਹੋਈ ਜ਼ਮੀਨ ਚੋਂ 1000 ਗਜ਼ ਜਿਹੜਾ, ਸਕੁਏਅਰ ਗਜ਼ ਜਿਹੜਾ ਉਹ ਦੇਵਾਂਗੇ ਹਾਊਸਿੰਗ ਦੇ ਲਈ, ਘਰ ਬਣਾਉਣ ਦੇ ਲਈ, ਔਰ 200 ਗਜ਼ ਜਿਹੜਾ ਹੈਗਾ ਉਹਦੇ ਲਈ ਕਮਰਸ਼ੀਅਲ ਹੋਊਗਾ। ਸੋ ਮੇਰਾ ਕਹਿਣ ਦਾ ਭਾਵ ਆ, ਕਿਸਾਨ ਉਸ ਡਿਵੈਲਪ ਕੀਤੀ ਹੋਈ ਜ਼ਮੀਨ ਨੂੰ ਜਿਹੜਾ ਵੇਚ ਸਕੂਗਾ ਔਰ ਉਹਦੇ ਲਈ ਉਹਨੂੰ ਕੋਈ ਵੀ ਕਿਸੇ ਵੀ ਕਿਸਮ ਦੀ ਪ੍ਰੋਬਲਮ ਨਹੀਂ ਖੜ੍ਹੀ ਹੋਊਗੀ। ਬਲਕਿ ਹੁਣ ਜੇਕਰ ਅਸੀਂ ਗੱਲ ਕਰੀਏ ਅੱਜ ਦੀ ਡੇਟ ਦੇ ਅੰਦਰ, ਜੇ ਕਿਸੇ ਵੀ ਲੈਂਡ ਦਾ ਮਾਰਕੀਟ ਰੇਟ ਮੰਨ ਲਓ 1 ਏਕੜ ਦਾ 1 ਕਰੋੜ ਰੁਪਇਆ ਹੈਗਾ, ਕਿਸੇ ਵੀ ਲੈਂਡ ਦਾ, ਜ਼ਮੀਨ ਪੰਜਾਬ ਦੇ ਅੰਦਰ, ਲੁਧਿਆਣੇ ਦੇ ਵਿੱਚ ਜਿੱਥੇ ਦੀ ਗੱਲ ਸ਼ੁਰੂ ਹੋਈ ਆ, ਲੁਧਿਆਣੇ ਦੇ ਅੰਦਰ 1 ਕਰੋੜ ਰੁਪਇਆ ਏਕੜ ਕੋਈ ਮਾਰਕੀਟ ਰੇਟ ਆ, ਕੋਈ ਵੀ ਕਿਸਾਨ ਆਪਣੀ ਜ਼ਮੀਨ ਓਪਨ ਮਾਰਕੀਟ 'ਚ ਚਾਹੇ ਕਿਸਾਨ ਨੂੰ ਵੇਚਣਾ ਚਾਹੁੰਦਾ ਗਾ, ਚਾਹੇ ਕਿਸੇ ਕਮਰਸ਼ੀਅਲ ਅਦਾਰੇ ਨੂੰ ਵੇਚਣਾ ਚਾਹੁੰਦਾ ਗਾ, ਚਾਹੇ ਕਿਸੇ ਰੀਅਲ ਅਸਟੇਟ ਦੇ ਬੰਦੇ ਨੂੰ ਵੇਚਣਾ ਚਾਹੁੰਦਾ ਗਾ, ਤਾਂ ਲਗਭਗ ਜੇ ਮੰਨ ਲਓ 1 ਕਰੋੜ ਰੁਪਇਆ ਰੇਟ ਆ, ਤਾਂ ਜੇ ਅਸੀਂ ਲੈਂਡ ਐਕੁਜੀਸ਼ਨ ਕਰਾਂਗੇ, ਜੇਕਰ ਅਸੀਂ ਉਸ ਜ਼ਮੀਨ ਨੂੰ ਐਕਵਾਇਰ ਕਰਕੇ ਵੇਚਾਂਗੇ, ਘਰ ਬਣਾਉਣ ਲਈ, ਚਾਹੇ ਹਾਊਸਿੰਗ ਲਈ ਵੇਚੀਏ, ਚਾਹੇ ਇੰਡਸਟਰੀ ਲਈ ਵੇਚੀਏ ਜਾਂ ਕਿਸੇ ਹੋਰ ਪਰਪਸ ਲਈ, ਤਾਂ ਅਸੀਂ ਵੀ ਸਟੇਟ ਵੀ ਜਿਹੜੀ ਆ ਲੈਂਡ ਐਕੁਜੀਸ਼ਨ ਪਾਲਿਸੀ ਦੇ ਤਹਿਤ 1 ਕਰੋੜ ਰੁਪਏ ਦੀ ਹੀ ਲੈਂਡ ਉਸ ਕਿਸਾਨ ਤੋਂ ਪਰਚੇਜ ਕਰੂਗੀ। ਪਰ ਲੇਕਿਨ ਜਦੋਂ ਅਸੀਂ ਕਲੋਨੀਆਂ ਨੇਗੀਆਂ ਜਿਹੜੀਆਂ ਮਸ਼ਰੂਮ ਦੀ ਤਰ੍ਹਾਂ ਪੰਜਾਬ 'ਚ ਪੁਰਾਣੇ ਸਮੇਂ 'ਚ ਉੱਗੀਆਂ ਸੀਗੀਆਂ, ਅਕਾਲੀ ਦਲ ਬੀਜੇਪੀ ਦੇ ਸਮੇਂ, ਕਾਂਗਰਸ ਦੇ ਸਮੇਂ, ਉਹਨਾਂ ਦਾ ਖਾਤਮਾ ਹੋਊਗਾ, ਕਿਉਂਕਿ ਹੁਣ ਅਸੀਂ ਬਿਲਕੁਲ ਰੋਕ ਲਾਈ ਹੋਈ ਆ ਕਿ ਜਦੋਂ ਇਹ ਸਾਰਾ ਇੱਕ ਸਿਸਟਮ ਦੇ ਤਹਿਤ ਆ ਗਿਆ ਤਾਂ ਕੋਈ ਵੀ ਗੈਰ ਕਾਨੂੰਨੀ ਕਲੋਨੀ ਜਿਹੜੀ ਆ ਉਹ ਪੰਜਾਬ 'ਚ ਨਹੀਂ ਬਣਾ ਸਕੂਗਾ, ਬਲਕਿ ਲੋਕ ਸਰਕਾਰ ਦੁਆਰਾ ਪ੍ਰਵਾਨਿਤ, ਸਰਕਾਰ ਦੁਆਰਾ ਡਿਵੈਲਪ ਕਰਕੇ ਕਲੋਨੀ ਦੇ ਵਿੱਚ ਆਪਣਾ ਰਹਿ ਸਕਣਗੇ। ਸੋ ਇਸ ਤੋਂ ਬਿਨਾਂ ਅਕਾਲੀ ਦਲ ਵਾਲੇ ਕੁਝ ਕਹਿ ਰਹੇ ਸੀਗੇ ਕਿ ਸੀਐਲਯੂ ਪੁਰਾਣੀ ਡੇਟ 'ਚ ਮਿਲ ਰਿਹਾ ਹੈਗਾ ਜਾਂ ਕਿਸੇ ਕਿਸਮ ਦੇ ਹੋਰ ਜਿਹੜੇ ਮਨਘੜਤ ਸਟੋਰੀਆਂ ਬਣਾ ਕੇ ਦੋਸ਼ ਲਾ ਰਹੇ ਸੀ, ਬਿਲਕੁਲ ਉਹ ਸਰਾਸਰ ਝੂਠੀਆਂ ਨੇਗੀਆਂ। ਉਹ ਸਰਾਸਰ ਮੈਂ ਸਮਝਦਾ ਲੈਂਡ ਮਾਫੀਆ ਦੇ ਕਹਿਣ ਦੇ ਉੱਤੇ, ਲੈਂਡ ਮਾਫੀਆ ਦੇ ਬਿਹਾਫ ਦੇ ਉੱਤੇ ਅਕਾਲੀ ਦਲ ਬੋਲ ਰਿਹਾ ਹੈਗਾ, ਕਾਂਗਰਸ ਬੋਲ ਰਹੀ ਆ, ਕਿਉਂਕਿ ਸਾਰੇ ਅਕਾਲੀ ਦਲ ਨੂੰ ਲੈਂਡ ਮਾਫੀਆ ਚਲਾਉਂਦਾ ਹੈਗਾ, ਕਾਂਗਰਸ ਪਾਰਟੀ ਨੂੰ ਲੈਂਡ ਮਾਫੀਆ ਚਲਾਉਂਦਾ ਹੈਗਾ, ਭਾਰਤੀ ਜਨਤਾ ਪਾਰਟੀ ਨੂੰ ਲੈਂਡ ਮਾਫੀਆ ਚਲਾਉਂਦਾ ਹੈਗਾ। ਪੰਜਾਬ ਦੇ ਅੰਦਰ ਇੱਕੋ ਇੱਕ ਇਮਾਨਦਾਰ ਸਰਕਾਰ ਆ, ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ। ਆਮ ਆਦਮੀ ਪਾਰਟੀ ਜਿਹੜੀ ਆ, ਇਮਾਨਦਾਰੀ ਦੇ ਨਾਲ Punjab sarkar ਅਸੀਂ ਚਲਾ ਰਹੇ ਹਾਂਗੇ। ਔਰ ਬਲਕਿ ਇਹੀ ਕਾਰਨ ਆ ਕਿ ਜਦੋਂ ਇਹਨਾਂ ਦਾ ਭੂ ਮਾਫੀਆ ਖਤਮ ਹੋ ਰਿਹਾ ਤਾਂ ਇਸ ਤਰ੍ਹਾਂ ਦੇ ਮਨਘੜਤ ਸੋਚੇ ਸਮਝੇ ਦੋਸ਼ ਨੇ ਜਿਹੜੇ ਉਹ ਲਾ ਰਹੇ ਨੇ ਕਿ ਸੋ ਬਿਲਕੁਲ ਕਿਸੇ ਵੀ ਕਿਸਾਨ ਦੀ ਜ਼ਮੀਨ, ਮੈਂ ਬਾਰ-ਬਾਰ ਸਪਸ਼ਟ ਕਰਦਾ, ਨਹੀਂ ਜ਼ਬਰਦਸਤੀ ਨਹੀਂ ਲਈ ਜਾਊਗੀ, ਬਲਕਿ ਜੇ ਉਹ ਸਹਿਮਤੀ ਦੇਊਗਾ, ਸਹਿਮਤੀ ਦੇ ਨਾਲ ਉਹਦੀ ਜ਼ਮੀਨ ਜਿਹੜੀ ਆ ਬਿਲਕੁਲ ਇਸ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਲੈ ਕੇ ਉਹਨੂੰ ਡਿਵੈਲਪ ਕਰਕੇ ਉਹਦੀ 100% ਡਿਵੈਲਪਮੈਂਟ ਜਿਹੜੀ ਆ ਉਹ ਸਟੇਟ ਕਰੂਗੀ, ਫਿਰ ਉਹ ਸੇਲ ਕਰ ਸਕਦਾ ਹੈਗਾ। Thank you.
Cheema ਸਾਹਿਬ, ਮੇਰਾ ਸਵਾਲ ਹੈ ਕਿ ਕੋਈ ਵੀ ਚੀਜ਼ ਅਗਰ ਕੋਈ ਅਸੀਂ ਪਾਲਿਸੀ ਲੈ ਕੇ ਆਉਂਦੇ, ਕੋਈ ਸਰਵੇ ਹੁੰਦਾ ਹੈ, ਕੋਈ ਏਜੰਸੀ ਕਿਤਨੀ ਡਿਮਾਂਡ ਆ ਰਹੀ ਹੈ ਸ਼ਹਿਰੀ
ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਕਾਂਗਰਸ ਨੇ ਪੰਜਾਬ 'ਚ ਕੀਤਾ, ਉਹਨੂੰ ਵੀ ਅਸੀਂ ਠੀਕ ਕਰਨ ਦਾ ਕੰਮ ਕਰ ਰਹੇ ਹਾਂ। ਅਸੀਂ ਤਾਂ ਜਿਹੜਾ ਟੋਏ ਪੰਜਾਬ ਨੂੰ ਬਰਬਾਦ ਕਰਨ ਦੇ ਲਈ ਇਹਨਾਂ ਪਾਰਟੀਆਂ ਨੇ ਪੁੱਟੇ ਸੀ, ਉਹ ਵੀ ਅਸੀਂ ਭਰ ਰਹੇ ਹਾਂਗੇ, ਉੱਥੇ ਵੀ ਅਸੀਂ ਠੀਕ ਕਰ ਰਹੇ ਹਾਂਗੇ। ਹੁਣ ਇਸੇ ਗੱਲ ਕਰਕੇ ਕਿ ਗੈਰ ਕਾਨੂੰਨੀ ਕਲੋਨੀਆਂ ਜਨਮ ਨਾ ਲੈਣ ਔਰ ਭੋਲੇ ਭਾਲੇ ਕਿਸਾਨ ਠੱਗੀ ਦਾ ਸ਼ਿਕਾਰ ਨਾ ਹੋਣ, ਉਸ ਨੂੰ ਦੇਖਦੇ ਹੋਏ ਅਸੀਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਲੈ ਕੇ ਆਏ ਹਾਂਗੇ, ਤਾਂ ਕਿ ਕਿਸਾਨ 10 ਏਕੜ ਆ, 15 ਏਕੜ ਆ, 20 ਏਕੜ ਆ, ਜਿੰਨੀ ਵੀ ਉਹਦੀ ਜ਼ਮੀਨ ਆ, ਜੇ ਉਹ ਚਾਹੁੰਦਾ ਹੈਗਾ ਕਿ ਮੈਂ ਲੁਧਿਆਣੇ ਦੇ ਸ਼ਹਿਰ ਦੇ ਪਾਸੇ ਸਰਕਾਰ ਦੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਆਈ ਆ, ਉਹਦੇ ਵਿੱਚ ਆਪਣੀ ਲੈਂਡ ਸਬਮਿਟ ਕਰ ਦਾਂਗਾ, ਆਪਣੀ ਲੈਂਡ ਦੇਣੀ ਚਾਹੁੰਦਾਗਾ। ਉਹ ਇੱਕ ਪ੍ਰਕਿਰਿਆ ਦੇ ਤਹਿਤ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆਪਣੀ ਜਿਹੜੀ ਆ ਫਰਦ ਦੇਊਗਾ, ਆਪਣਾ ਕੰਸੈਂਟ ਦੇਊਗਾ, ਆਪਣੀ ਸਹਿਮਤੀ ਦੇਊਗਾ ਔਰ ਉਸ ਤੋਂ ਬਾਅਦ ਜਾ ਕੇ ਸਰਕਾਰ ਜਿਹੜੀ ਆ ਉਸ ਲੈਂਡ ਨੂੰ ਡਿਵੈਲਪ ਕਰਕੇ, ਉਸ ਜ਼ਮੀਨ ਨੂੰ ਡਿਵੈਲਪ ਕਰਕੇ ਮਾਰਕੀਟ ਦੇ ਅੰਦਰ ਸੇਲ ਕਰੂਗੀ। ਔਰ ਉਸ ਜਦੋਂ ਮਾਰਕੀਟ 'ਚ ਅਸੀਂ ਜਦੋਂ ਡਿਵੈਲਪ ਕਰਾਂਗੇ, ਜਦੋਂ ਉਸ ਦੇ ਅੰਦਰ ਸੀਵਰੇਜ ਦਾ ਪ੍ਰਬੰਧ ਕਰਾਂਗੇ ਉਸ ਜ਼ਮੀਨ ਦੇ ਉੱਤੇ, ਜਦੋਂ ਉੱਥੇ ਲਾਈਟਾਂ ਦਾ ਪ੍ਰਬੰਧ ਕਰਾਂਗੇ, ਜਦੋਂ ਉੱਥੇ ਸੜਕਾਂ ਦਾ ਪ੍ਰਬੰਧ ਕਰਾਂਗੇ, ਜਦੋਂ ਅਸੀਂ ਉੱਥੇ ਸਕੂਲ ਦੀ ਵਿਵਸਥਾ ਕਰਾਂਗੇ, ਜਦੋਂ ਅਸੀਂ ਉੱਥੇ ਪਲੇਗਰਾਉਂਡ ਦੀ ਵਿਵਸਥਾ ਕਰਾਂਗੇ, ਜਦੋਂ ਉੱਥੇ ਅਸੀਂ ਕਮਿਊਨਿਟੀ ਸੈਂਟਰ ਦੀ ਵਿਵਸਥਾ ਕਰਾਂਗੇ, ਜਦੋਂ ਅਸੀਂ ਉੱਥੇ ਗੁਰਦੁਆਰਾ, ਮੰਦਿਰ, ਧਾਰਮਿਕ ਸਥਾਨ ਦੀ ਵਿਵਸਥਾ ਕਰਾਂਗੇ ਔਰ ਉਸ ਤੋਂ ਬਾਅਦ ਉਹ ਜ਼ਮੀਨ ਜਿਹੜੀ ਆ ਜਨਤਾ ਦੇ ਲਈ ਖੁੱਲ੍ਹੀ ਹੋਊਗੀ, ਕੋਈ ਵੀ ਬੰਦਾ ਉਸ ਜ਼ਮੀਨ ਨੂੰ ਸਰਕਾਰ ਤੋਂ ਖਰੀਦ ਸਕਦਾ ਹੈਗਾ। ਪਰ ਨਾਲ ਦੀ ਨਾਲ ਕਿਸਾਨ ਜਿਹੜਾ ਉਹ ਭਾਈਵਾਲ ਹੋਊਗਾ। ਕਿਸਾਨ ਨੂੰ ਅਸੀਂ ਉਸ ਡਿਵੈਲਪ ਕੀਤੀ ਹੋਈ ਜ਼ਮੀਨ ਚੋਂ 1000 ਗਜ਼ ਜਿਹੜਾ, ਸਕੁਏਅਰ ਗਜ਼ ਜਿਹੜਾ ਉਹ ਦੇਵਾਂਗੇ ਹਾਊਸਿੰਗ ਦੇ ਲਈ, ਘਰ ਬਣਾਉਣ ਦੇ ਲਈ, ਔਰ 200 ਗਜ਼ ਜਿਹੜਾ ਹੈਗਾ ਉਹਦੇ ਲਈ ਕਮਰਸ਼ੀਅਲ ਹੋਊਗਾ। ਸੋ ਮੇਰਾ ਕਹਿਣ ਦਾ ਭਾਵ ਆ, ਕਿਸਾਨ ਉਸ ਡਿਵੈਲਪ ਕੀਤੀ ਹੋਈ ਜ਼ਮੀਨ ਨੂੰ ਜਿਹੜਾ ਵੇਚ ਸਕੂਗਾ ਔਰ ਉਹਦੇ ਲਈ ਉਹਨੂੰ ਕੋਈ ਵੀ ਕਿਸੇ ਵੀ ਕਿਸਮ ਦੀ ਪ੍ਰੋਬਲਮ ਨਹੀਂ ਖੜ੍ਹੀ ਹੋਊਗੀ। ਬਲਕਿ ਹੁਣ ਜੇਕਰ ਅਸੀਂ ਗੱਲ ਕਰੀਏ ਅੱਜ ਦੀ ਡੇਟ ਦੇ ਅੰਦਰ, ਜੇ ਕਿਸੇ ਵੀ ਲੈਂਡ ਦਾ ਮਾਰਕੀਟ ਰੇਟ ਮੰਨ ਲਓ 1 ਏਕੜ ਦਾ 1 ਕਰੋੜ ਰੁਪਇਆ ਹੈਗਾ, ਕਿਸੇ ਵੀ ਲੈਂਡ ਦਾ, ਜ਼ਮੀਨ ਪੰਜਾਬ ਦੇ ਅੰਦਰ, ਲੁਧਿਆਣੇ ਦੇ ਵਿੱਚ ਜਿੱਥੇ ਦੀ ਗੱਲ ਸ਼ੁਰੂ ਹੋਈ ਆ, ਲੁਧਿਆਣੇ ਦੇ ਅੰਦਰ 1 ਕਰੋੜ ਰੁਪਇਆ ਏਕੜ ਕੋਈ ਮਾਰਕੀਟ ਰੇਟ ਆ। ਕੋਈ ਵੀ ਕਿਸਾਨ ਆਪਣੀ ਜ਼ਮੀਨ ਓਪਨ ਮਾਰਕੀਟ 'ਚ ਚਾਹੇ ਕਿਸਾਨ ਨੂੰ ਵੇਚਣਾ ਚਾਹੁੰਦਾ ਹੈਗਾ, ਚਾਹੇ ਕਿਸੇ ਕਮਰਸ਼ੀਅਲ ਅਦਾਰੇ ਨੂੰ ਵੇਚਣਾ ਚਾਹੁੰਦਾ ਹੈਗਾ, ਚਾਹੇ ਕਿਸੇ ਰੀਅਲ ਐਸਟੇਟ ਦੇ ਬੰਦੇ ਨੂੰ ਵੇਚਣਾ ਚਾਹੁੰਦਾ ਹੈਗਾ, ਤਾਂ ਲਗਭਗ ਜੇ ਮੰਨ ਲਓ 1 ਕਰੋੜ ਰੁਪਇਆ ਰੇਟ ਆ, ਤਾਂ ਜੇ ਅਸੀਂ ਲੈਂਡ ਐਕੁਜੀਸ਼ਨ ਕਰਾਂਗੇ, ਜੇਕਰ ਅਸੀਂ ਉਸ ਜ਼ਮੀਨ ਨੂੰ ਐਕਵਾਇਰ ਕਰਕੇ ਵੇਚਾਂਗੇ, ਘਰ ਬਣਾਉਣ ਲਈ, ਚਾਹੇ ਹਾਊਸਿੰਗ ਲਈ ਵੇਚੀਏ, ਚਾਹੇ ਇੰਡਸਟਰੀ ਲਈ ਵੇਚੀਏ ਜਾਂ ਕਿਸੇ ਹੋਰ ਪਰਪਸ ਲਈ, ਤਾਂ ਅਸੀਂ ਵੀ, ਸਟੇਟ ਵੀ ਜਿਹੜੀ ਆ ਲੈਂਡ ਐਕੁਜੀਸ਼ਨ ਪਾਲਿਸੀ ਦੇ ਤਹਿਤ 1 ਕਰੋੜ ਰੁਪਏ ਦੀ ਹੀ ਲੈਂਡ ਉਸ ਕਿਸਾਨ ਤੋਂ ਪਰਚੇਜ ਕਰੂਗੀ। ਪਰ ਲੇਕਿਨ ਜਦੋਂ ਅਸੀਂ ਕਲੋਨੀਆਂ ਨੇਗੀਆਂ ਜਿਹੜੀਆਂ ਮਸ਼ਰੂਮ ਦੀ ਤਰ੍ਹਾਂ ਪੰਜਾਬ 'ਚ ਪੁਰਾਣੇ ਸਮੇਂ 'ਚ ਉੱਗੀਆਂ ਸੀਗੀਆਂ, ਅਕਾਲੀ ਦਲ ਬੀਜੇਪੀ ਦੇ ਸਮੇਂ, ਕਾਂਗਰਸ ਦੇ ਸਮੇਂ, ਉਹਨਾਂ ਦਾ ਖਾਤਮਾ ਹੋਊਗਾ, ਕਿਉਂਕਿ ਹੁਣ ਅਸੀਂ ਬਿਲਕੁਲ ਰੋਕ ਲਾਈ ਹੋਈ ਆ ਕਿ ਜਦੋਂ ਇਹ ਸਾਰਾ ਇੱਕ ਸਿਸਟਮ ਦੇ ਤਹਿਤ ਆ ਗਿਆ ਤਾਂ ਕੋਈ ਵੀ ਗੈਰ ਕਾਨੂੰਨੀ ਕਲੋਨੀ ਜਿਹੜੀ ਆ ਉਹ ਪੰਜਾਬ 'ਚ ਨਹੀਂ ਬਣਾ ਸਕੂਗਾ, ਬਲਕਿ ਲੋਕ ਸਰਕਾਰ ਦੁਆਰਾ ਪ੍ਰਵਾਨਿਤ ਸਰਕਾਰ ਦੁਆਰਾ ਡਿਵੈਲਪ ਕਰਕੇ ਕਲੋਨੀ ਦੇ ਵਿੱਚ ਆਪਣਾ ਰਹਿ ਸਕਣਗੇ। ਸੋ ਇਸ ਤੋਂ ਬਿਨਾਂ ਅਕਾਲੀ ਦਲ ਵਾਲੇ ਕੁਝ ਕਹਿ ਰਹੇ ਸੀਗੇ ਕਿ ਸੀਐਲਯੂ ਪੁਰਾਣੀ ਡੇਟ 'ਚ ਮਿਲ ਰਿਹਾ ਹੈਗਾ ਜਾਂ ਕਿਸੇ ਕਿਸਮ ਦੇ ਹੋਰ ਜਿਹੜੇ ਮਨਘੜਤ ਸਟੋਰੀਆਂ ਬਣਾ ਕੇ ਦੋਸ਼ ਲਾ ਰਹੇ ਸੀ, ਬਿਲਕੁਲ ਉਹ ਸਰਾਸਰ ਝੂਠੀਆਂ ਨੇਗੀਆਂ। ਉਹ ਸਰਾਸਰ ਮੈਂ ਸਮਝਦਾ ਲੈਂਡ ਮਾਫੀਏ ਦੇ ਕਹਿਣ ਦੇ ਉੱਤੇ, ਲੈਂਡ ਮਾਫੀਏ ਦੇ ਬਿਹਾਫ ਦੇ ਉੱਤੇ ਅਕਾਲੀ ਦਲ ਬੋਲ ਰਿਹਾ ਹੈਗਾ, ਕਾਂਗਰਸ ਬੋਲ ਰਹੀ ਆ, ਕਿਉਂਕਿ ਸਾਰੇ ਅਕਾਲੀ ਦਲ ਨੂੰ ਲੈਂਡ ਮਾਫੀਆ ਚਲਾਉਂਦਾ ਹੈਗਾ, ਕਾਂਗਰਸ ਪਾਰਟੀ ਨੂੰ ਲੈਂਡ ਮਾਫੀਆ ਚਲਾਉਂਦਾ ਹੈਗਾ, ਭਾਰਤੀ ਜਨਤਾ ਪਾਰਟੀ ਨੂੰ ਲੈਂਡ ਮਾਫੀਆ ਚਲਾਉਂਦਾ ਹੈਗਾ। ਪੰਜਾਬ ਦੇ ਅੰਦਰ ਇੱਕੋ ਇੱਕ ਇਮਾਨਦਾਰ ਸਰਕਾਰ ਆ, ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ। ਆਮ ਆਦਮੀ ਪਾਰਟੀ ਜਿਹੜੀ ਆ, ਇਮਾਨਦਾਰੀ ਦੇ ਨਾਲ Punjab sarkar ਅਸੀਂ ਚਲਾ ਰਹੇ ਹਾਂਗੇ। ਔਰ ਬਲਕਿ ਇਹੀ ਕਾਰਨ ਆ ਕਿ ਜਦੋਂ ਇਹਨਾਂ ਦਾ ਭੂ ਮਾਫੀਆ ਖਤਮ ਹੋ ਰਿਹਾ, ਤਾਂ ਇਸ ਤਰ੍ਹਾਂ ਦੇ ਮਨਘੜਤ ਸੋਚੇ ਸਮਝੇ ਦੋਸ਼ ਨੇ ਜਿਹੜੇ ਉਹ ਲਾ ਰਹੇ ਨੇਗੇ। ਸੋ ਬਿਲਕੁਲ ਕਿਸੇ ਵੀ ਕਿਸਾਨ ਦੀ ਜ਼ਮੀਨ, ਮੈਂ ਬਾਰ-ਬਾਰ ਸਪਸ਼ਟ ਕਰਦਾ, ਨਹੀਂ, ਜ਼ਬਰਦਸਤੀ ਨਹੀਂ ਲਈ ਜਾਊਗੀ, ਬਲਕਿ ਜੇ ਉਹ ਸਹਿਮਤੀ ਦੇਊਗਾ, ਸਹਿਮਤੀ ਦੇ ਨਾਲ ਉਹਦੀ ਜ਼ਮੀਨ ਜਿਹੜੀ ਆ ਬਿਲਕੁਲ ਇਸ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਲੈ ਕੇ ਉਹਨੂੰ ਡਿਵੈਲਪ ਕਰਕੇ ਉਹਦੀ 100% ਡਿਵੈਲਪਮੈਂਟ ਜਿਹੜੀ ਆ ਉਹ ਸਟੇਟ ਕਰੂਗੀ, ਫਿਰ ਉਹ ਸੇਲ ਕਰ ਸਕਦਾ ਹੈਗਾ। Thank you.
Cheema ਸਾਹਿਬ, ਮੇਰਾ ਸਵਾਲ ਹੈ ਕਿ ਕੋਈ ਵੀ ਚੀਜ਼ ਅਗਰ ਕੋਈ ਐਸੀ ਪਾਲਿਸੀ ਲੈ ਕਰਕੇ ਆਉਂਦੇ, ਕੋਈ ਸਰਵੇ ਹੁੰਦਾ ਹੈ, ਕੋਈ ਏਜੰਸੀ ਕਿਤਨੀ ਡਿਮਾਂਡ ਆ ਰਹੀ ਹੈ ਸ਼ਹਿਰੀ
ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਕਾਂਗਰਸ ਨੇ ਪੰਜਾਬ 'ਚ ਕੀਤਾ, ਉਹਨੂੰ ਵੀ ਅਸੀਂ ਠੀਕ ਕਰਨ ਦਾ ਕੰਮ ਕਰ ਰਹੇ ਹਾਂ। ਅਸੀਂ ਤਾਂ ਜਿਹੜਾ ਟੋਏ ਪੰਜਾਬ ਨੂੰ ਬਰਬਾਦ ਕਰਨ ਦੇ ਲਈ ਇਹਨਾਂ ਪਾਰਟੀਆਂ ਨੇ ਪੁੱਟੇ ਸੀ, ਉਹ ਵੀ ਅਸੀਂ ਭਰ ਰਹੇ ਹਾਂਗੇ, ਉੱਥੇ ਵੀ ਅਸੀਂ ਠੀਕ ਕਰ ਰਹੇ ਹਾਂਗੇ। ਹੁਣ ਇਸੇ ਗੱਲ ਕਰਕੇ ਕਿ ਗੈਰ ਕਾਨੂੰਨੀ ਕਲੋਨੀਆਂ ਜਨਮ ਨਾ ਲੈਣ ਔਰ ਭੋਲੇ ਭਾਲੇ ਕਿਸਾਨ ਠੱਗੀ ਦਾ ਸ਼ਿਕਾਰ ਨਾ ਹੋਣ, ਉਸ ਨੂੰ ਦੇਖਦੇ ਹੋਏ ਅਸੀਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਲੈ ਕੇ ਆਏ ਹਾਂਗੇ, ਤਾਂ ਕਿ ਕਿਸਾਨ 10 ਏਕੜ ਆ, 15 ਏਕੜ ਆ, 20 ਏਕੜ ਆ, ਜਿੰਨੀ ਵੀ ਉਹਦੀ ਜ਼ਮੀਨ ਆ, ਜੇ ਉਹ ਚਾਹੁੰਦਾ ਹੈਗਾ ਕਿ ਮੈਂ ਲੁਧਿਆਣੇ ਦੇ ਸ਼ਹਿਰ ਦੇ ਪਾਸੇ ਸਰਕਾਰ ਦੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਆਈ ਆ, ਉਹਦੇ ਵਿੱਚ ਆਪਣੀ ਲੈਂਡ ਸਬਮਿਟ ਕਰ ਦਾਂਗਾ, ਆਪਣੀ ਲੈਂਡ ਦੇਣੀ ਚਾਹੁੰਦਾਗਾ, ਉਹ ਇੱਕ ਪ੍ਰਕਿਰਿਆ ਦੇ ਤਹਿਤ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆਪਣੀ ਜਿਹੜੀ ਆ ਫਰਦ ਦੇਊਗਾ, ਆਪਣਾ ਕੰਸੈਂਟ ਦੇਊਗਾ, ਆਪਣੀ ਸਹਿਮਤੀ ਦੇਊਗਾ ਔਰ ਉਸ ਤੋਂ ਬਾਅਦ ਜਾ ਕੇ ਸਰਕਾਰ ਜਿਹੜੀ ਆ ਉਸ ਲੈਂਡ ਨੂੰ ਡਿਵੈਲਪ ਕਰਕੇ, ਉਸ ਜ਼ਮੀਨ ਨੂੰ ਡਿਵੈਲਪ ਕਰਕੇ ਮਾਰਕੀਟ ਦੇ ਅੰਦਰ ਸੇਲ ਕਰੂਗੀ। ਔਰ ਉਸ ਜਦੋਂ ਮਾਰਕੀਟ 'ਚ ਅਸੀਂ ਜਦੋਂ ਡਿਵੈਲਪ ਕਰਾਂਗੇ, ਜਦੋਂ ਉਸ ਦੇ ਅੰਦਰ ਸੀਵਰੇਜ ਦਾ ਪ੍ਰਬੰਧ ਕਰਾਂਗੇ ਉਸ ਜ਼ਮੀਨ ਦੇ ਉੱਤੇ, ਜਦੋਂ ਉੱਥੇ ਲਾਈਟਾਂ ਦਾ ਪ੍ਰਬੰਧ ਕਰਾਂਗੇ, ਜਦੋਂ ਉੱਥੇ ਸੜਕਾਂ ਦਾ ਪ੍ਰਬੰਧ ਕਰਾਂਗੇ, ਜਦੋਂ ਅਸੀਂ ਉੱਥੇ ਸਕੂਲ ਦੀ ਵਿਵਸਥਾ ਕਰਾਂਗੇ, ਜਦੋਂ ਅਸੀਂ ਉੱਥੇ ਪਲੇ ਗਰਾਊਂਡ ਦੀ ਵਿਵਸਥਾ ਕਰਾਂਗੇ, ਜਦੋਂ ਉੱਥੇ ਅਸੀਂ